ਬਹੁਤ ਚੰਗਾ ਫੈਸਲਾ ਹੈ, ਬਹੁਤ ਐਪਰੀਸ਼ੀਏਬਲ ਗੱਲ ਜਿਹੜੀ ਅ, ਸਾਡੀ ਸਿਰਮੌਰ ਪਾਰਟੀ ਸਿੱਖਾਂ ਸਿੱਖਾਂ ਵੱਲੋਂ, ਪੰਥ ਵੱਲੋਂ ਮੂੰਹ ਮੋੜ ਕੇ ਖੜੀ ਸੀ, ਬੇਦਾਵਾ ਦੇ ਕੇ ਖੜੀ ਸੀ, ਅੱਜ ਚਲੋ ਉਹਨੇ ਬੇਦਾਵਾ ਪਾੜ ਕੇ ਇੱਧਰ ਨੂੰ ਤੁਰਨ ਦੀ ਕੋਸ਼ਿਸ਼ ਤਾਂ ਕੀਤੀ। ਇਹ ਗੱਲਾਂ ਦੇ ਵਿੱਚ ਬਹੁਤ ਮੋਕਲਾਪਣ ਆ, ਸਪਸ਼ਟਤਾ ਦੀ ਘਾਟ ਆ ਤੇ ਇਹ ਅੱਜ ਦੇ ਸਮੇਂ ਵਾਸਤੇ ਇਹ ਪੂਰਤੀ ਨਹੀਂ ਗੀ। ਉਹਨਾਂ ਨੇ ਤੁਹਾਨੂੰ ਦੋ ਟੁੱਕ ਜਵਾਬ ਦਿੱਤਾ। ਇਹ ਨਤੀਜੇ ਨਿਕਲਦੇ ਆ ਜਦੋਂ ਤੁਸੀਂ ਕਿਸੇ ਹੋਰ ਅ, ਕੌਮ ਨੂੰ, ਕਿਸੇ ਹੋਰ ਆਪਦੀ ਕੌਮ ਦੇ ਮਫਾਦਾਂ ਨੂੰ ਪਾਸੇ ਰੱਖ ਕੇ ਕਿਸੇ ਹੋਰ ਕੌਮ ਨੂੰ ਜਾਂ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦਿੰਦੇ। ਅੱਜ ਤੁਸੀਂ ਵਾਜਬ ਖੁਦ ਮੁਖਤਿਆਰੀ ਮੰਗਦੇ ਹੋ, ਕਿਹੜੇ ਮੂੰਹ ਨਾਲ ਮੰਗੋਗੇ ਜਦੋਂ ਤੁਸੀਂ ਖੁਦ ਤਿੰਨ ਸੌ ਸੱਤਰ ਦੀ ਖਾਰਜ ਹੋਣ ਦੇ ਉੱਤੇ ਆਪ ਸਾਈਨ ਕੀਤੇ ਵੇ? ਤੁਸੀਂ ਆਪਦੇ ਕਿਸਾਨਾਂ ਦੇ ਵਿਰੁੱਧ ਗਏ, ਉਹਨਾਂ ਨੇ ਆਪਦੇ ਮੁਫਾਦ ਵੇਖੇ, ਉਹਨਾਂ ਨੇ ਆਪਦੇ ਲੋਕਾਂ ਨੂੰ ਖੁਸ਼ ਕਿਵੇਂ ਰੱਖਣਾ ਉਹ ਵੇਖਿਆ। ਤੁਸੀਂ ਦੂਜੇ ਪਾਸੇ ਇਹ ਵੇਖਿਆ ਕਿ ਉਹ ਖੁਸ਼ ਕਿਵੇਂ ਰਹਿਣਗੇ, ਉਹਨਾਂ ਦੇ ਮੁਫਾਦ ਕੀ ਹੈਗੇ ਆ, ਤੇ ਆਪਦੇ ਪੰਥ ਦੇ ਤੇ ਪੰਜਾਬ ਦੇ ਮੁਫਾਦਾਂ ਨੂੰ ਛਿੱਕੇ ਟੰਗ। ਇਹਦੇ ਤੋਂ ਹਲੇ ਵੀ ਸਬਕ ਲੈ ਲਓ ਤੇ ਪੰਥ ਵੱਲ ਪੂਰੀ ਤਰ੍ਹਾਂ ਮੁੜੋ, ਸਪਸ਼ਟਤਾ 'ਚ ਮੁੜੋ, ਅਹ ਹੋਰ ਮਜ਼ਬੂਤ ਹੋ ਕੇ ਮੁੜੋ, ਤਾਂ ਹੀ ਜਾ ਕੇ ਕੁਝ ਗੱਲ ਬਣਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਆਪਾਂ ਸਿੱਖ ਸਿਆਸਤ 'ਚ ਜੋ ਘਟਨਾਕ੍ਰਮ ਵਾਪਰ ਰਹੇ ਆ, ਜੋ ਪੰਜਾਬ ਦੇ ਤੇ ਸਿੱਖਾਂ ਦੀ ਸਿਆਸਤ 'ਚ ਜੋ ਵਾਪਰ ਰਿਹਾ, ਉਹਦੇ ਬਾਰੇ ਗੱਲਬਾਤ ਕਰਨੀ ਆ। ਤੇਈ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਉਹਨਾਂ ਨੇ ਕੁਝ ਅਹਿਮ ਫੈਸਲੇ ਲਏ, ਜਿਹੜੇ ਕਿ ਅਹ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਪੰਥ ਨੂੰ ਅਹਿਮ ਰੱਖਣਾ ਹੈ, ਪੰਥ ਤੇ ਸਿਧਾਂਤ ਨੂੰ ਅੱਗੇ ਰੱਖਣਾ ਹੈ ਤੇ ਚੋਣਾਂ ਜਿਹੜੀਆਂ ਉਹ ਦੂਜੇ ਨੰਬਰ ਤੇ ਆ। ਚੋਣਾਂ 'ਚ ਜੇ ਜਿੱਤਦੇ ਆ ਜਾਂ ਨਹੀਂ ਜਿੱਤਦੇ ਜਾਂ ਅਲਾਇੰਸ ਹੁੰਦਾ ਜਾਂ ਨਹੀਂ ਹੁੰਦਾ, ਉਹ ਦੂਜੇ ਨੰਬਰ ਤੇ ਆ। ਬਹੁਤ ਚੰਗਾ ਫੈਸਲਾ ਹੈ, ਬਹੁਤ ਐਪਰੀਸ਼ੀਏਬਲ ਗੱਲ ਆ ਕਿ ਜਿਹੜੀ ਪਾਰਟੀ ਜਾਂ ਜਿਹੜੀ ਅ, ਸਾਡੀ ਸਿਰਮੌਰ ਪਾਰਟੀ ਸਿੱਖਾਂ ਸਿੱਖਾਂ ਵੱਲੋਂ, ਪੰਥ ਵੱਲੋਂ ਮੂੰਹ ਮੋੜ ਕੇ ਖੜੀ ਸੀ, ਬੇਦਾਵਾ ਦੇ ਕੇ ਖੜੀ ਸੀ, ਅੱਜ ਚਲੋ ਉਹਨੇ ਬੇਦਾਵਾ ਪਾੜ ਕੇ ਇੱਧਰ ਨੂੰ ਤੁਰਨ ਦੀ ਕੋਸ਼ਿਸ਼ ਤਾਂ ਕੀਤੀ। ਪਰ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਉੱਥੇ ਦੋ ਚਾਰ ਗੱਲਾਂ ਕੀਤੀਆਂ। ਇੱਕ ਤਾਂ ਕਿ ਅਸੀਂ ਵਾਜਬ ਖੁਦਮੁਖਤਾਰੀ ਚਾਹੁੰਦੇ ਹਾਂ ਪੰਜਾਬ ਵਾਸਤੇ, ਦੂਸਰਾ ਕਿ ਅਸੀਂ ਸਾਡੇ ਬੰਦੀ ਸਿੰਘਾਂ ਨੂੰ ਨੋਟੀਫਿਕੇਸ਼ਨ ਜਿਨ੍ਹਾਂ ਤੇ ਜਾਰੀ ਹੋਇਆ ਹੋਇਆ ਉਹਨਾਂ ਨੂੰ ਘੱਟੋ ਘੱਟ ਛੱਡਿਆ ਜਾਵੇ ਤੇ ਫਿਰ ਅ, ਫਿਰੋਜ਼ਪੁਰ ਵਾਲਾ ਤੇ ਵਾਹਗਾ ਵਾਲਾ ਬਾਰਡਰ ਖੋਲ੍ਹਿਆ ਜਾਵੇ। ਇਹੀਆਂ ਤਿੰਨ ਚਾਰ ਗੱਲਾਂ ਕੀਤੀਆਂ। ਵੱਡੀ ਗੱਲ ਇਹ ਹੈ ਕਿ ਚਲੋ ਠੀਕ ਆ, ਤੁਸੀਂ ਉਸ ਪਾਸੇ ਤੁਰੇ ਹੋ, ਪਰ ਇਹ ਗੱਲਾਂ ਸਫੀਸ਼ੀਐਂਟ ਨਹੀਂ ਗੀਆਂ। ਇਹ ਗੱਲਾਂ ਦੇ ਵਿੱਚ ਬਹੁਤ ਮੋਕਲਾਪਣ ਆ, ਸਪਸ਼ਟਤਾ ਦੀ ਘਾਟ ਆ ਤੇ ਇਹ ਅੱਜ ਦੇ ਸਮੇਂ ਵਾਸਤੇ ਇਹ ਪੂਰਤੀ ਨਹੀਂ ਗੀ ਕਿ ਵੀ ਇੰਨੇ ਨਾਲ ਸਰ ਜੇ। ਵੇਖੋ ਤੁਹਾਡੇ ਫੈਸਲਿਆਂ ਦਾ ਕੀ ਨਤੀਜਾ ਨਿਕਲਿਆ। ਅੱਜ ਜਾਖੜ ਸਾਹਿਬ ਨੇ ਦੋ ਟੁੱਕ ਕਹਿਤਾ ਕਿ ਸਾਡਾ ਕੋਈ ਅਲਾਇੰਸ ਨਹੀਂ। ਤੁਸੀਂ ਸਿਰਫ ਇਹ ਚਾਹੁੰਦੇ ਸੀਗੇ ਕਿ ਵੀ ਨੋਟੀਫਿਕੇਸ਼ਨ ਦੇ ਵਿੱਚ ਜਿਹੜੇ ਬੰਦੀ ਸਿੰਘ ਆ, ਨੋਟੀਫਿਕੇਸ਼ਨ ਦੇ ਵਿੱਚ ਹਾਲਾਂਕਿ ਬੰਦੀ ਸਿੰਘ ਬਹੁਤ ਘੱਟ ਆ, ਪਰ ਨੋਟੀਫਿਕੇਸ਼ਨ ਕਿਉਂਕਿ ਸਰਕਾਰੀ ਜਾਰੀ ਹੋਈ ਵੀ ਆ ਤੇ ਉਹ ਬੀਜੇਪੀ ਵਾਸਤੇ ਉਹਨੂੰ ਉਹ ਬੰਦੀ ਸਿੰਘਾਂ ਨੂੰ ਛੱਡਣਾ ਕੋਈ ਵੀ ਮੁਸ਼ਕਲ ਕੰਮ ਨਹੀਂ ਸੀ, ਕਿਉਂਕਿ ਉਹ ਪਹਿਲਾਂ ਹੀ ਨੋਟੀਫਿਕੇਸ਼ਨ ਹੋਈ ਵੀ ਆ, ਸਾਰੀਆਂ ਮਨਜ਼ੂਰੀਆਂ ਮਿਲੀਆਂ ਵੀਆਂ, ਸੈਕਸ਼ਨ ਇੱਕ ਸੌ ਇਕਸਠ ਦੇ ਵਿੱਚ ਉਹ ਸਾਰਾ ਕੁਝ ਕਲੀਅਰ ਹੋਇਆ ਹੋਇਆ, ਪਰ ਫਿਰ ਵੀ ਉਹਨਾਂ ਨੇ ਤੁਹਾਨੂੰ ਦੋ ਟੁੱਕ ਜਵਾਬ ਦਿੱਤਾ। ਇਹ ਨਤੀਜੇ ਨਿਕਲਦੇ ਆ ਜਦੋਂ ਤੁਸੀਂ ਕਿਸੇ ਹੋਰ ਕੌਮ ਨੂੰ ਕਿਸੇ ਹੋਰ ਆਪਦੀ ਕੌਮ ਦੇ ਮੁਫਾਦਾਂ ਨੂੰ ਪਾਸੇ ਰੱਖ ਕੇ ਕਿਸੇ ਹੋਰ ਕੌਮ ਨੂੰ ਜਾਂ ਪਾਰਟੀ ਨੂੰ ਅਨਕੰਡੀਸ਼ਨਲ ਸਪੋਰਟ ਦਿੰਦੇ ਹੋ। ਤੇ ਇਹ ਕੋਈ ਸਾਡੇ ਨਾਲ ਇਤਿਹਾਸ 'ਚ ਪਹਿਲੀ ਵਾਰ ਨਹੀਂ ਹੋਇਆ। ਥੋੜਾ ਚਿਰ ਪਹਿਲਾਂ ਹੀ, ਉਦੋਂ ਕੁਝ ਸਾਲ ਪਹਿਲਾਂ ਹੀ, ਛਿਆਨਵੇਂ ਤੋਂ ਪੰਜਾਹ ਸਾਲ ਪਹਿਲਾਂ ਹੀ ਮਾਸਟਰ ਤਾਰਾ ਸਿੰਘ ਹੋਰਾਂ ਨੇ ਜਦੋਂ ਅਨਕੰਡੀਸ਼ਨਲ ਸਪੋਰਟ ਦਿੱਤੀ ਯੂਨੀਅਨ ਆਫ ਇੰਡੀਆ 'ਚ ਜੁਆਇਨ ਕਰਨ ਦੀ, ਤਾਂ ਬਾਅਦ ਦੇ ਵਿੱਚ ਸਾਡੇ ਨਾਲ ਕੀ ਹੋਇਆ? ਆਪਾਂ ਉਹਦੇ ਤੋਂ ਨਹੀਂ ਸਿੱਖੇ। ਉਹਦੇ ਤੋਂ ਨਾ ਸਿੱਖ ਕੇ ਅਸੀਂ ਫੇਰ ਅਨਕੰਡੀਸ਼ਨਲ ਛਿਆਨਵੇਂ ਸਤਾਨਵੇਂ ਚ ਆ ਕੇ ਸਪੋਰਟ ਦਿੱਤੀ, ਉਹ ਲੋਕਲ ਪਾਰਟੀ ਨੂੰ ਦਿੱਤੀ, ਤਾਂ ਉਹਨਾਂ ਨੇ ਵੀ ਜਦੋਂ ਆਪਦੇ ਸਾਰੇ ਮੁਫਾਦ ਤੁਹਾਡੇ ਤੋਂ ਪੂਰੇ ਕਰਾਏ। ਅੱਜ ਤੁਸੀਂ ਵਾਜਬ ਖੁਦ ਮੁਖਤਿਆਰੀ ਮੰਗਦੇ ਹੋ, ਕਿਹੜੇ ਮੂੰਹ ਨਾਲ ਮੰਗੋਗੇ ਜਦੋਂ ਤੁਸੀਂ ਖੁਦ ਤਿੰਨ ਸੌ ਸੱਤਰ ਦੀ ਖਾਰਜ ਹੋਣ ਦੇ ਉੱਤੇ ਆਪ ਸਾਈਨ ਕੀਤੇ ਹੋਏ ਆ? ਤੁਸੀਂ ਆਪਦੇ ਕਿਸਾਨਾਂ ਦੇ ਵਿਰੁੱਧ ਗਏ ਤਾਂ ਉਹਨਾਂ ਨੇ ਤੁਹਾਨੂੰ ਵੇਖ ਲਿਆ। ਅੱਜ ਇਹ ਹਾਲਾਤ ਆ ਕਿ ਚਾਹੇ ਤੁਸੀਂ ਦੁਬਾਰਾ ਖੜਦੇ ਹੋ ਆਪਦੇ ਕਿਸਾਨਾਂ ਨਾਲ, ਆਪਦੇ ਲੋਕਾਂ ਨਾਲ, ਪਰ ਉਹ ਪਾਰਟੀ ਜਿਹਨੂੰ ਤੁਸੀਂ ਪੈਰਾਂ ਤੇ ਖੜਾ ਕੀਤਾ, ਉਹ ਦੋ ਟੁੱਕ ਜਵਾਬ ਦੇ ਕੇ ਪਾਸੇ ਹੋ ਗਈ। ਉਹ ਜਿਹੜੀ ਨੋਟੀਫਿਕੇਸ਼ਨ ਹੋਈ ਵੀ ਸੀ ਉਹਦੇ ਤੇ ਵੀ ਨਹੀਂ ਖੜੀ। ਹਾਲਾਂਕਿ ਉਹ ਕੋਈ ਗੱਲ ਨਹੀਂ, ਸਰਕਾਰ ਨੇ ਨੋਟੀਫਿਕੇਸ਼ਨ ਕੀਤੀ ਵੀ ਆ, ਉਹ ਬੰਦੀ ਸਿੰਘ ਛੱਡਣੇ, ਕੁਝ ਵੀ ਨਹੀਂ, ਇੱਕ ਆਰਡਰ ਹੈਗਾ ਜਿਹੜਾ ਆਲਰੇਡੀ ਮਤਲਬ ਪੰਜ ਸਾਲ ਪਹਿਲਾਂ ਪਾਸ ਹੋਇਆ ਹੋਇਆ ਆਰਡਰ, ਉਹਨੂੰ ਇੰਪਲੀਮੈਂਟ ਕਰਨਾ ਹੈ, ਜਿਹਦੇ ਵਿੱਚ ਕੋਈ ਦਿੱਕਤ ਹੀ ਨਹੀਂ, ਪ੍ਰੈਜ਼ੀਡੈਂਟ ਵੱਲੋਂ ਵੀ ਅਪਰੂਵਲ ਆ, ਸਭ ਕੁਝ ਓਕੇ ਹੈਗਾ, ਪੰਜ ਮਿੰਟ ਦਾ ਕੰਮ ਆ। ਪਰ ਉਹ ਉਹਨਾਂ ਨੇ ਆਪਦੇ ਮੁਫਾਦ ਵੇਖੇ, ਉਹਨਾਂ ਨੇ ਆਪਦੇ ਲੋਕਾਂ ਨੂੰ ਖੁਸ਼ ਕਿਵੇਂ ਰੱਖਣਾ ਉਹ ਵੇਖਿਆ। ਤੁਸੀਂ ਦੂਜੇ ਪਾਸੇ ਇਹ ਵੇਖਿਆ ਕਿ ਉਹ ਖੁਸ਼ ਕਿਵੇਂ ਰਹਿਣਗੇ, ਉਹਨਾਂ ਦੇ ਮੁਫਾਦ ਕੀ ਹੈਗੇ ਆ, ਤੇ ਆਪਦੇ ਪੰਥ ਦੇ ਤੇ ਪੰਜਾਬ ਦੇ ਮੁਫਾਦਾਂ ਨੂੰ ਛਿੱਕੇ ਟੰਗ ਕੇ ਵੇਖਿਆ। ਇਹ ਸਾਡੇ ਵਾਸਤੇ ਬਹੁਤ ਵੱਡਾ ਸਬਕ ਆ। ਇਹਦੇ ਤੋਂ ਹਲੇ ਵੀ ਸਬਕ ਲੈ ਲਓ ਤੇ ਪੰਥ ਵੱਲ ਪੂਰੀ ਤਰ੍ਹਾਂ ਮੁੜੋ, ਸਪਸ਼ਟਤਾ 'ਚ ਮੁੜੋ, ਹੋਰ ਮਜ਼ਬੂਤ ਹੋ ਕੇ ਮੁੜੋ, ਤਾਂ ਹੀ ਜਾ ਕੇ ਕੁਝ ਗੱਲ ਬਣਦੀ ਆ। ਤੇ ਅਸੀਂ ਤਾਂ ਇਹ ਵੀ ਤੁਹਾਨੂੰ ਕਵਾਂਗੇ ਕਿ ਇੱਕ ਮਿਸਲ ਸਤਲੁਜ ਨੇ ਇੱਕ ਦਸਤਾਵੇਜ਼ ਛਾਪਿਆ ਜਿਹਦੇ ਵਿੱਚ ਪੰਥ ਦੀ ਤੇ ਪੰਜਾਬ ਦੀ ਗੱਲ ਕੀਤੀ ਆ। ਉੱਨੀ ਸੌ ਚੁਹੱਤਰ ਵਾਲੇ ਅਕਾਲੀ ਦਲ ਦੇ ਪਾਸ ਹੋਏ ਮੁੱਖ ਮੰਤਵ ਹੈਗੇ ਆ ਉਹਦੇ ਵਿੱਚ, ਉਹਨਾਂ ਮੰਤਵਾਂ ਨੂੰ ਅੱਜ ਦੇ ਤੌਰ ਤੇ ਕਿਸ ਤਰੀਕੇ ਨਾਲ ਸੰਭਵ ਕੀਤਾ ਜਾ ਸਕਦਾ ਹੈ, ਇਸ ਸੰਵਿਧਾਨ ਦੇ ਵਿੱਚ ਕੀ ਮੰਗਿਆ ਜਾ ਸਕਦਾ ਹੈ, ਉਹਦੇ ਬਾਰੇ ਗੱਲ ਕੀਤੀ ਆ। ਗੁਰਦੁਆਰਿਆਂ ਦੇ ਦਖਲ ਕਿਵੇਂ ਰੋਕੇ ਜਾ ਸਕਦੇ ਆ, ਸਾਡੇ ਗੁਰੂ ਘਰਾਂ ਦੇ ਵਿੱਚ ਖੁਦ ਮੁਖਤਿਆਰੀ ਜਾਂ ਆਜ਼ਾਦਾਨਾ ਅਸੀਂ ਫੈਸਲੇ ਕਿਵੇਂ ਲੈ ਸਕਦੇ ਹਾਂ ਜਿਸ 'ਚ ਕੋਈ ਗੈਰ ਸਿੱਖ ਦਾ ਦਖਲ ਨਾ ਹੋਵੇ, ਸਰਕਾਰਾਂ ਦੇ ਦਖਲ ਨਾ ਹੋਣ। ਅਸੀਂ ਕੀ ਕੀ ਹੋਰ ਮੰਗਾਂ ਮੰਗ ਸਕਦੇ ਹਾਂ ਆਪਦੇ ਲੋਕਾਂ ਵਾਸਤੇ, ਅਸੀਂ ਰਾਜਧਾਨੀ ਵਾਸਤੇ ਕੀ ਹੱਲ ਕੱਢ ਸਕਦੇ ਹਾਂ, ਅਸੀਂ ਪਾਣੀ ਵਾਸਤੇ ਕੀ ਕਰ ਸਕਦੇ ਹਾਂ, ਅਸੀਂ ਆਪਦੇ ਸੱਭਿਆਚਾਰ ਨੂੰ, ਆਪਦੀਆਂ ਨੌਕਰੀਆਂ ਨੂੰ ਬਚਾਉਣ ਵਾਸਤੇ ਕਿਹੜੇ ਕਿਹੜੇ ਕਦਮ, ਕੀ ਕੀ ਮੰਗਾਂ ਕਰ ਸਕਦੇ ਜਿਹੜੇ ਹੋਰ ਸੂਬਿਆਂ ਨੂੰ ਵੀ ਦਿੱਤੀਆਂ ਵੀਆਂ ਹੈਗੀਆਂ। ਅਸੀਂ ਸਾਡੀ ਅੱਜ ਆਰਥਿਕਤਾ ਕਮਜ਼ੋਰ ਹੋ ਰਹੀ ਆ, ਉਹਦੇ ਵਾਸਤੇ ਕੀ ਕਰ ਸਕਦੇ ਹਾਂ। ਸਾਰੀਆਂ ਗੱਲਾਂ ਕੀਤੀਆਂ ਗਈਆਂ ਤੇ ਉਹਦੇ ਤੇ ਨਿਗਾਹ ਮਾਰੋ, ਉਧਰ ਨੂੰ ਮੁੜਨ ਦੀ ਕੋਸ਼ਿਸ਼ ਕਰੋ ਤੇ ਉਹਦੇ ਫੈਸਲੇ ਲੈਣ ਦੀ ਵਿਧੀ ਨੂੰ ਬਦਲੋ ਤਾਂ ਕਿ ਜਾਤੀ ਮੁਫਾਦਾਂ ਵਾਸਤੇ ਕੌਮ ਦੇ ਮੁਫਾਦ ਨਾ ਛਿੱਕੇ ਟੰਗੇ ਜਾ ਸਕਣ। ਤੇ ਇਸ ਇਹ ਨਾ ਹੋਵੇ ਕਿ ਐਡਹੋਕਿਜ਼ਮ ਹੋਵੇ, ਇਹ ਨਾ ਹੋਵੇ ਕਿ ਇੱਕ ਇੱਕ ਬੰਦਾ ਆਪਦੇ ਨਿੱਜੀ ਮੁਫਾਦਾਂ ਵਾਸਤੇ ਫੈਸਲੇ ਕਦੀ ਉਸ ਪਾਰਟੀ ਨਾਲ ਤੁਰਨ ਦੇ ਤੇ ਕਦੀ ਉਸ ਪਾਰਟੀ ਦੇ ਵਿਰੁੱਧ ਤੁਰਨ ਦੇ ਲੈਂਦਾ ਹੋਵੇ। ਇਹ ਹਜੇ ਵੀ ਇਹਦੇ ਵਿੱਚ ਕੁਝ ਕਮੀਆਂ, ਪਰ ਫਿਰ ਵੀ ਚਲੋ ਇੱਕ ਭਲਾ ਹੈ ਕਿ ਚਾਹੇ ਤੁਹਾਨੂੰ ਮਜਬੂਰੀ ਸੀ, ਚਾਹੇ ਕੋਈ ਵੀ ਗੱਲ ਸੀਗੀ ਹੈ, ਇਹ ਤਾਂ ਚਲੋ ਦਰਜ ਹੋਊਗਾ ਨਾ ਕਿ ਵੀ ਸਿੱਖਾਂ ਦੀ ਪਾਰਟੀ ਨੇ ਜਦੋਂ ਸਾਰੇ ਲੋਕ ਹੋਰ ਮਾਈਨੋਰਟੀਜ਼ ਉਸ ਜੁਰਮਾਨੇ ਦੇ ਵਿਰੁੱਧ ਖੜੀਆਂ ਸੀ, ਤਾਂ ਇਹ ਵੀ ਉਹ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ। ਚਲੋ ਮੋਢਾ ਉਹਨਾਂ ਤਾਂ ਨਹੀਂ ਲੱਗਿਆ ਹੋਇਆ ਤੁਹਾਡਾ, ਪਰ ਫਿਰ ਵੀ ਤੁਸੀਂ ਚਾਹੇ ਮਜਬੂਰੀ 'ਚ ਹੀ ਲੱਗੇ ਹੋ, ਪਰ ਚਲੋ ਖੜੇ ਤਾਂ ਹੋ, ਇਹ ਵੀ ਚਲੋ ਚੰਗੀ ਗੱਲ ਆ। ਪਰ ਜੇ ਤੁਸੀਂ ਹੁਣ ਮੁੜੇ ਹੋ ਉਧਰ, ਤਾਂ ਪੂਰੀ ਤਰ੍ਹਾਂ ਮੁੜੋ, ਪੰਥ ਨੂੰ ਇਕੱਠਾ ਕਰੋ, ਟੀਚੇ ਸਪਸ਼ਟ ਤੇ ਮਜ਼ਬੂਤ ਟੀਚੇ ਮਿੱਥੋ ਤੇ ਉਧਰ ਨੂੰ ਵਧੋ। ਇੰਨਾ ਹੀ ਕਹਿ ਕੇ ਮੈਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।